ਤੁਸੀਂ ਦੇਖੋ, 39 ਦੇ ਵਿੱਚ ਮਹਾਰਾਜੇ ਦਾ ਅਕਾਲ ਚਲਾਣਾ ਹੋਇਆ। ਇਹ ਸਾਡਾ ਰਾਜ ਭਾਗ, ਜਿਹਨੂੰ ਅਸੀਂ ਖਾਲਸਾ ਰਾਜ ਕਹਿੰਦੇ ਸੀ, ਉਹ ਖਾਲਸਾ ਰਾਜ ਤਿੰਨ ਬੰਦਿਆਂ ਨੇ, ਗੁਲਾਬ ਸਿੰਘ ਡੋਗਰੇ ਨੇ, ਲਾਲ ਸਿੰਘ ਪੋਠੋਹਾਰ ਦੇ ਬ੍ਰਾਹਮਣ ਨੇ, ਇੱਕ ਯੂਪੀ ਦੇ ਲਾਗੇ ਏਕੜੀ ਪਿੰਡ ਦਾ ਨਿੱਧੇ ਮਿਸਰ ਦਾ ਮੁੰਡਾ ਤੇਜ ਸਿੰਘ ਪੂਰਬੀਆ, ਉਹ ਸਾਡਾ ਜਰਨੈਲ ਸਾਡੀ ਸਿੱਖ ਫੌਜ ਦਾ। ਇਹਨਾਂ ਤਿੰਨਾਂ ਜਣਿਆਂ ਦੀ ਕਰਤੂਤ ਇਹ ਸੀ, ਸਭ ਤੋਂ ਪਹਿਲਾਂ ਭਾਈ ਵੀਰ ਸਿੰਘ, ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ ਦਾ ਕਤਲ ਕੀਤਾ, ਉਹਨੂੰ ਤੋਪ ਨਾਲ ਉਡਾਇਆ। ਇਹ ਪ੍ਰਾਪਤੀ ਸੀ ਖਾਲਸਾ ਫੌਜ ਦੀ। ਇਸ ਤਿੰਨਾਂ ਜਰਨੈਲਾਂ ਨੇ ਡੇਢ ਹਫ਼ਤਾ ਪਹਿਲਾਂ ਅੰਗਰੇਜ਼ੀ ਫੌਜ ਨੂੰ ਆਪਣਾ ਨਕਸ਼ਾ ਦੇ ਦਿੱਤਾ, ਜੁਗਲਬੰਦੀ ਦਾ, ਜਮਾਬੰਦੀ ਦਾ, ਜਿਹੜੀ ਫੌਜ ਦੀ ਸੀ। ਨਕਸ਼ਾ ਭੇਜ ਦਿੱਤਾ, ਅਸਲਾ ਖਾਨਾ ਕਿੱਥੇ ਇਹ ਦੱਸ ਦਿੱਤਾ, ਤੇ ਫਿਰ ਫੌਜ ਸਾਰੀ ਦਰਿਆਓਂ ਪਾਰ ਕਰਕੇ ਆਪ ਵਾਪਸ ਆ ਕੇ ਦਰਿਆ ਦੇ ਪੁਲ ਦੇ ਰੱਸੇ ਵੱਢ ਦਿੱਤੇ, ਪੁਲ ਰੁੜ੍ਹ ਗਿਆ। 30,000 ਫੌਜ ਉੱਧਰ ਮਰੀ ਤੇ ਕੁਛ ਵੱਢੀ ਕੱਟੀ ਗਈ, ਕੁਝ ਦਰਿਆ 'ਚ ਰੁੜ੍ਹ ਗਈ, ਕੁਛ ਭੱਜ ਗਏ, ਕੁਛ ਮਾਰੇ ਗਏ। ਇਹ ਫਿਰ ਇਹਨਾਂ ਨੇ ਹੀ ਉਹਨਾਂ ਨੂੰ ਸੱਦਾ ਦਿੱਤਾ ਕਿ ਆ ਜਾਓ, ਹੁਣ ਤੁਹਾਡੇ ਲਈ ਲਾਹੌਰ ਦਰਬਾਰ ਦੇ ਦਰਵਾਜ਼ੇ ਖੁੱਲ੍ਹੇ ਨੇ। ਜਦੋਂ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਗਿਆ, ਉਦੋਂ ਜਿਹੜਾ ਸਾਡਾ ਕਿੱਸਾਕਾਰ ਆ, ਜਿਹੜਾ ਸੈਂਟ ਪਰਸੈਂਟ ਜਿਹਨੂੰ ਮਾਨਤਾ ਮਿਲੀ ਹੈ, ਉਹ ਸ਼ਾਹ ਮੁਹੰਮਦ, ਉਹ ਲਿਖਦਾ ਕਿ ਪੁਲ ਬੱਧਾ ਫਰੰਗੀਆਂ ਖਬਰ ਸੁਣ ਕੇ, ਪਾਏ ਲਾਂਘੇ ਨੀ ਵਿੱਚ ਪਲਕਾਰਿਆਂ ਦੇ। ਫਿਰੋਜ਼ਪੁਰ ਤੋਂ ਪੁਲ ਬੰਨ੍ਹ ਲਿਆ। 90 ਕਿ 95 ਬੇੜੀਆਂ ਲਿਆਂਦੀਆਂ ਸੀ ਅੰਗਰੇਜ਼ਾਂ ਨੇ ਬੰਬਈ ਤੋਂ ਇਸ ਕੰਮ ਲਈ। ਪੁਲ ਬੱਧਾ ਫਰੰਗੀਆਂ ਖਬਰ ਸੁਣ ਕੇ, ਪਾਏ ਲਾਂਘੇ ਨੀ ਵਿੱਚ ਪਲਕਾਰਿਆਂ ਦੇ, ਆਏ ਸ਼ਹਿਰ ਲਾਹੌਰ ਨੂੰ ਮਾਰ ਧੌਂਸਾ, ਵੱਜਦੇ ਵਾਜਿਆਂ ਨਾਲ ਨਗਾਰਿਆਂ ਦੇ। ਸਾਂਭ ਲਏ ਸਰਕਾਰ ਦੇ ਸਿਲੇ ਖਾਨੇ, ਵਾਲੀ ਬਣੇ ਜੇ ਰਾਜ ਦੁਆਰਿਆਂ ਦੇ। ਉਹ ਵਾਲੀ ਬਣ ਗਏ ਰਾਜ ਦੁਆਰਿਆਂ ਦੇ ਸੰਨ 49 ਤੱਕ। ਮਹਾਰਾਜਾ ਰਣਜੀਤ ਸਿੰਘ ਨੇ ਧਰਮ ਦੇ ਕੰਮ ਬਹੁਤ ਕੀਤੇ, ਦਾਨ ਵੀ ਬਹੁਤ ਦਿੱਤੇ, ਪਰ ਸਿੱਖੀ ਨਹੀਂ ਕਮਾਈ, ਨਾ ਉਹਦੇ ਟੱਬਰ ਚੋਂ ਕਿਸੇ ਨੇ ਕਮਾਈ, ਨਾ ਉਹਨੇ ਉਸ ਸਿਧਾਂਤ ਦੀ ਪਾਲਣਾ ਕੀਤੀ ਜਿਸ ਸਿਧਾਂਤ ਨਾਲ ਇਹ ਸਰਕਾਰੇ ਖਾਲਸਾ ਤੁਰੀ ਰਹਿੰਦੀ। ਇਹੀ ਵਜ੍ਹਾ ਹੈ ਕਿ ਧਿਆਨ ਸਿੰਘ ਡੋਗਰੇ ਦਾਅ ਲਾ ਕੇ ਸਾਡਾ ਰਾਜ ਗਵਾ ਗਏ ਤੇ ਇਹ ਰਾਜ ਗਵਾ ਕੇ ਤੇ ਇਹਦੇ ਬਦਲੇ ਜੰਮੂ ਦੀ ਸਟੇਟ ਲੈ ਗਏ। ਗੁਲਾਬ ਸਿੰਘ ਡੋਗਰੇ ਨੂੰ ਉਸੇ ਦਿਨ ਪਹਿਲਾਂ ਕੰਵਰ ਦਲੀਪ ਸਿੰਘ ਨੂੰ ਤੇ ਰਾਣੀ ਜਿੰਦਾਂ ਨੂੰ ਕੈਦ ਕਰਨ ਤੋਂ ਪਹਿਲਾਂ ਉਹਨੂੰ ਗੁਲਾਬ ਸਿੰਘ ਡੋਗਰੇ ਨੂੰ ਜੰਮੂ ਦੀ ਰਿਆਸਤ ਦਿੱਤੀ ਤੇ ਮੁਕੰਮਲ ਰਾਜਾ ਬਣਾ ਕੇ ਦਿੱਤੀ। ਉਹ ਇਵਜ਼ ਸੀਗਾ ਖਾਲਸਾ ਰਾਜ ਤੇ ਕਬਜ਼ਾ ਕਰਾਉਣ ਦਾ। ਇਹ 49 ਦੇ ਵਿੱਚ ਤਕਰੀਬਨ ਸਮਾਪਤੀ ਹੋ ਗਈ ਸਾਡੇ ਰਾਜ ਦੀ। ਉਹਦੇ ਬਾਅਦ ਦੋ ਤਿੰਨਾਂ ਸਾਲਾਂ 'ਚ 53 ਦੇ ਵਿੱਚ, 1853 'ਚ ਸਭ ਤੋਂ ਪਹਿਲਾ ਸਕੂਲ ਬਣਵਾਇਆ ਈਸਾਈਆਂ ਨੇ ਅੰਮ੍ਰਿਤਸਰ ਦੇ ਵਿੱਚ, ਜੋਤ ਕ੍ਰਿਸਚੀਅਨ ਪਬਲਿਕ ਸਕੂਲ। ਉਹ 53 ਦੇ ਵਿੱਚ ਸਭ ਤੋਂ ਪਹਿਲਾ ਕ੍ਰਿਸਚੀਅਨ ਸਕੂਲ ਬਣਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਸਦੀ ਤਕਰੀਬਨ ਰਾਜ ਰਿਹਾ, 60 ਸਾਲ ਮਿਸਲਾਂ ਦਾ ਤੇ 40 ਸਾਲ ਮਹਾਰਾਜਾ ਰਣਜੀਤ ਸਿੰਘ ਦਾ। ਕੋਈ ਈਸਾਈ ਮਿਸ਼ਨਰੀ ਇੱਥੇ ਪੈਰ ਨਹੀਂ ਪਾ ਸਕਿਆ। ਕਿਸੇ ਈਸਾਈ ਮਿਸ਼ਨਰੀ ਨੇ ਇੱਥੇ ਨਾ ਪ੍ਰਚਾਰ ਕੀਤਾ, ਨਾ ਕੋਈ ਸਕੂਲ ਬਣ ਸਕਿਆ। ਹਾਂ, ਆਰੀਆ ਸਮਾਜੀਆਂ ਨੇ ਵੀ ਉਦੋਂ ਹੀ ਪੈਰ ਚੁੱਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਅੱਖਾਂ ਮੀਟ ਗਿਆ। ਉਦੋਂ ਸਭ ਤੋਂ ਪਹਿਲਾਂ 53 'ਚ ਜਿਹੜਾ ਸਕੂਲ ਬਣਿਆ, ਉਸ ਤੋਂ ਪਹਿਲਾਂ ਪੰਜਾਬ ਦੀ ਹਾਲਾਤ ਕੀ ਸੀ? ਇਹਦੀ ਪੰਜਾਬੀ ਜ਼ਬਾਨ ਸੀ, ਪਰ ਉਰਦੂ ਇਹਦਾ ਭਾਸ਼ਾ ਸੀ, ਜਿਹੜੀ ਦੇਸ਼ ਦੀ ਭਾਸ਼ਾ ਸੀ। ਪਰ ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ, ਉਹਦੇ ਬਾਵਜੂਦ ਇੱਕ ਪੰਜਾਬੀ ਦਾ ਕਾਇਦਾ ਤਿਆਰ ਕਰਵਾਇਆ ਗੁਰਮੁਖੀ ਅੱਖਰਾਂ ਦਾ। ਗੁਰਮੁਖੀ ਅੱਖਰਾਂ ਦਾ ਜਿਹੜਾ ਕਾਇਦਾ ਤਿਆਰ ਕਰਾਇਆ, ਉਹ ਬੜਾ ਮਕਬੂਲ ਹੋਇਆ ਤੇ ਬਹੁਤ ਪੜ੍ਹਿਆ ਜਾਣ ਲੱਗਾ, ਤਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪੜ੍ਹ ਸਕੀਏ, ਗੁਰਮੁਖੀ ਇਸ ਕਰਕੇ ਸਿਖਾਈ। ਉਹ ਕਾਇਦਾ ਜਿਹੜਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਚੱਲਿਆ। ਸਭ ਤੋਂ ਪਹਿਲਾਂ ਅੰਗਰੇਜ਼ਾਂ ਨੇ ਉਹਨੂੰ ਬੰਦ ਕੀਤਾ ਆ ਕੇ। ਉਸ ਸਮੇਂ ਇੱਕ ਐਲਾਨ ਹੋਇਆ ਕਿ ਜਿਹੜਾ ਵੀ ਸਿੱਖ ਜਿਹੜਾ ਹਥਿਆਰ ਜਮ੍ਹਾਂ ਕਰਾਊਗਾ ਆਪਣਾ ਸਰਕਾਰ ਕੋਲ, ਉਹਨੂੰ 6 ਆਨੇ ਦਿੱਤੇ ਜਾਣਗੇ। ਉਹਨਾਂ ਦਿਨਾਂ 'ਚ 6 ਆਨਿਆਂ ਦੀ ਕੀਮਤ ਬਹੁਤ ਹੁੰਦੀ ਸੀ। ਉਹਨੂੰ 6 ਆਨੇ ਦਿੱਤੇ ਜਾਣਗੇ, ਪਰ ਜਿਹੜਾ ਪੰਜਾਬੀ ਦਾ ਕਾਇਦਾ ਜਮ੍ਹਾਂ ਕਰਾਊਗਾ, ਉਹਨੂੰ 2 ਰੁਪਏ ਦਿੱਤੇ ਜਾਣਗੇ। ਦੇਖੋ, ਸਰਕਾਰ ਹੋਵੇ ਤੇ ਉਹ ਆਪਣੇ ਰਾਜ ਭਾਗ ਨੂੰ ਚਲਾਉਣ ਦੇ ਨਾਲ ਆਪਣੀ ਹੋਂਦ ਦਾ ਧਿਆਨ ਕਿਸ ਤਰ੍ਹਾਂ ਰੱਖਦੀ ਹੈ। ਉਹਨਾਂ ਨੇ ਉਹ ਕਾਇਦੇ ਵਾਪਸ ਲੈਣ ਲਈ ਇੱਕ ਕਾਇਦੇ ਦੇ 2 ਰੁਪਏ ਦਿੱਤੇ। ਉਸ ਤੋਂ ਬਾਅਦ ਸੰਨ 53 ਦੇ ਵਿੱਚ ਇਹ ਸਕੂਲ ਬਣਿਆ। ਇਸੇ ਸਕੂਲ 'ਚ ਉਹ ਬੱਚੇ ਪੜ੍ਹਦੇ ਸੀ ਜਿਨ੍ਹਾਂ ਨੇ 1873 ਦੇ ਵਿੱਚ ਚਾਰ ਬੱਚਿਆਂ ਨੇ ਆਪਣੀ ਮਰਜ਼ੀ ਦੇ ਨਾਲ ਈਸਾਈਅਤ ਧਰਮ ਕਬੂਲ ਕਰਨ ਲਈ ਮਰਜ਼ੀ ਪ੍ਰਗਟ ਕੀਤੀ, ਆਪਣਾ ਮਨ ਬਣਾਇਆ ਕਿ ਅਸੀਂ ਈਸਾਈ ਬਣਨਾ, ਜਿਹੜੀ ਵਜ੍ਹਾ ਤੋਂ ਇਹ ਸਿੱਖ ਸਰਦਾਰਾਂ ਦੇ ਅੰਦਰ ਵਲੂੰਧਰੇ ਗਏ। ਇਹ ਉੱਠੇ, ਇਹਨਾਂ ਨੇ ਸਿੰਘ ਸਭਾ ਲਹਿਰ ਬਣਾਈ। ਉਹ 1873 'ਚ ਹੀ ਬਣੀ। 1873 30 ਜੁਲਾਈ ਨੂੰ ਉਹਦਾ ਨੀਂਹ ਪੱਥਰ ਰੱਖਿਆ ਤੇ ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਜੀ, ਠਾਕਰ ਸਿੰਘ ਸੰਧਾਵਾਲੀਆ, ਸਰਦਾਰ ਸਰਦੂਲ ਸਿੰਘ, ਇੱਕ ਭਦੌੜ ਦੇ ਅਤਰ ਸਿੰਘ ਸਰਦਾਰ, ਖੇਮ ਸਿੰਘ ਜੀ ਬੇਦੀ, ਕਾਹਨ ਸਿੰਘ ਜੀ ਨਾਭਾ, ਇਹ ਵੱਡੇ ਵੱਡੇ ਸਰਦਾਰ ਸੀ, ਧਨਾਢ ਪੈਸੇ ਵਾਲੇ, ਜਿਨ੍ਹਾਂ ਦੀ ਅੰਗਰੇਜ਼ਾਂ ਦੇ ਵਿੱਚ ਵੀ ਖੂਬ ਚੱਲਦੀ ਸੀ। ਉਹਨਾਂ ਨੇ ਬੜੀ ਸਿਆਣਪ ਦੇ ਨਾਲ ਆਪਣਾ ਇਸ ਨੂੰ ਸਿੰਘ ਸਭਾ ਨੂੰ ਸਥਾਪਿਤ ਕੀਤਾ ਅਤੇ ਉਸ ਤੋਂ ਬਾਅਦ ਇੱਕ ਰਾਹ ਪੱਧਰਾ ਕੀਤਾ ਖਾਲਸਾ ਕਾਲਜ ਬਣਾਉਣ ਦਾ। ਇਹ ਗਿਆਨੀ ਦਿੱਤ ਸਿੰਘ ਤੇ ਗੁਰਮੁਖ ਸਿੰਘ ਹੋਣਾਂ ਦੀਆਂ ਦੇਣਾਂ ਦੇਖੋ। ਇਹ ਜਿਹੜਾ ਸਾਡਾ ਖਾਲਸਾ ਕਾਲਜ ਅੰਮ੍ਰਿਤਸਰ ਹੈ, ਇਹ 1898 ਚ ਇਹਦਾ ਨੀਂਹ ਪੱਥਰ ਰੱਖਿਆ। ਉਦੋਂ ਹੀ ਈਸਾਈਆਂ ਨੇ ਬੇਰਿੰਗ ਕਾਲਜ ਬਣਾਇਆ, ਜਿਹੜਾ ਅੱਜ ਵੀ ਮੌਜੂਦ ਹੈ ਸ਼ੇਰ ਸਿੰਘ ਹਾਊਸ ਦੇ ਵਿੱਚ। ਜਿਹੜਾ ਬੇਰਿੰਗ ਕਾਲਜ ਆ, ਉਹਦੇ ਵਿੱਚ ਵੀ ਸ਼ੇਰ ਸਿੰਘ ਹਾਊਸ ਆ ਮਹਾਰਾਜਾ ਰਣਜੀਤ ਸਿੰਘ ਦੇ ਸ਼ਹਿਜ਼ਾਦੇ ਦਾ। ਉਹ ਮੈਂ ਅੰਦਰੋਂ ਦੇਖ ਕੇ ਆਇਆ ਕਿਲ੍ਹਾ, ਉਹਦਾ ਘਰ, ਉਹ ਕਾਲਜ ਦੇ ਵਿੱਚ ਆ। ਉਹ ਬਟਾਲੇ ਦੇ ਵਿੱਚ ਇੱਕ ਸਦੀ ਪਹਿਲਾਂ ਹੀ ਉਹ ਬਣਿਆ। ਜਦੋਂ ਸ਼ਤਾਬਦੀ ਹੋਈ, ਉਹ ਮੈਨੂੰ ਲੈ ਕੇ ਗਏ ਈਸਾਈ। ਉਦੋਂ ਹੀ ਇੱਕ DAV college ਬਣਿਆ। ਉਹ ਜਿਹੜੇ ਕਾਲਜ ਨੇ, DAV college ਤੇ ਸਕੂਲ ਤੇ ਵਿਦੇਸ਼ਾਂ ਤੱਕ ਪਹੁੰਚ ਗਏ ਤੇ ਪ੍ਰਦੇਸ਼ਾਂ ਤੱਕ ਪਹੁੰਚ ਗਏ। ਇਸ ਤਰ੍ਹਾਂ ਹੀ DAV college ਦੇ ਨਾਲ ਬੇਰਿੰਗ ਕਾਲਜ ਜਿਹੜੇ ਨੇ, ਬੇਰਿੰਗ ਕਾਲਜ ਦੇ ਨਾਲ ਸਕੂਲ ਜਿਹੜੇ ਨੇ, ਉਹ ਪਤਾ ਨਹੀਂ ਕਿੰਨਾ ਕੁ ਵਿਸਥਾਰ ਹੋ ਗਿਆ ਉਹਨਾਂ ਦਾ। ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਨਾ, ਸਾਡਾ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਾ ਬਹੁਤ ਪ੍ਰਭਾਵਿਤ ਹੋਇਆ। ਉਦੋਂ ਤੇ ਸਿਰਫ ਚਾਰ ਸਿੱਖ ਬਣੇ ਸੀ ਈਸਾਈ ਤੇ ਮਰਜ਼ੀ ਨਾਲ, ਅੱਜ ਮਜਬੂਰੀ ਨੂੰ ਬਣ ਰਹੇ ਨੇ ਤੇ ਗਿਣਤੀ ਬਹੁਤ ਜ਼ਿਆਦਾ। ਅੱਜ ਉਹਨਾਂ ਸਕੂਲਾਂ ਦੇ ਵਿੱਚ ਈਸਾਈ ਇਹ ਕਹਿੰਦੇ ਨੇ ਕਿ ਸਾਡੇ ਨਾਲ ਮਿਲ ਕੇ ਚੱਲੋ, ਸਾਡੇ ਹੋ ਕੇ ਚੱਲੋ, 10+2 ਫ੍ਰੀ ਕਰਾਵਾਂਗੇ। ਤੇ ਗਰੀਬ ਆਦਮੀ ਬਣਦੇ ਜਾ ਰਹੇ ਨੇ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਲਈਏ, ਕਿਉਂਕਿ ਪੜ੍ਹਾਈ ਮਹਿੰਗੀ ਬੜੀ ਹੈ। ਉਹ ਅੱਜ ਵੀ ਹਾਲਾਤ ਸਾਡੇ 'ਚ ਕਾਇਮ ਨੇ। ਅੱਜ ਹਾਲਾਤ ਇਹ ਨੇ, ਮੈਂ ਤੁਹਾਨੂੰ ਅੱਜ ਤਾਜ਼ੀ ਗੱਲ ਦੱਸਦਾ, ਅੱਜ ਵੀ ਈਸਾਈ ਜਿਹੜੇ ਨੇ, ਉਹਨਾਂ ਦੇ ਇੱਕ DMC, CMC ਦੋ ਕਾਲਜ ਨੇ। DMC ਆਰੀਆ ਸਮਾਜੀਆਂ ਦਾ ਲੁਧਿਆਣੇ 'ਚ ਤੇ CMC Christian community ਦਾ, ਬੜੇ ਪੁਰਾਣੇ ਕਾਲਜ ਨੇ। ਇੱਕ ਸਾਡਾ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ। ਇਹ ਤਿੰਨ ਕਾਲਜ ਨੇ ਜਿਹੜੇ ਆਪੋ ਆਪਣੇ ਧਰਮ ਦੇ ਨਾਲ ਸੰਬੰਧਿਤ ਨੇ। ਇੱਕ ਬੱਚਾ ਗਿਆ ਆਪਣਾ ਕਰਨ ਵਾਸਤੇ, ਦਾਖਲਾ ਲੈਣ ਲਈ, ਉਹ ਇੱਕ ਜਲੰਧਰ ਕਾਲਜ ਆ, ਇੱਕ ਹੋਰ ਜਗ੍ਹਾ ਜਾਂ ਜੀਰਕਪੁਰ ਕਾਲਜ, ਉਹਨਾਂ 'ਚ ਪਤਾ ਕੀਤਾ ਤੇ ਉਹ ਕਹਿੰਦੇ ਜੀ ਅਸੀਂ 5 ਸਾਲਾਂ ਲਈ 65 ਲੱਖ ਰੁਪਈਆ ਲਵਾਂਗੇ, ਤੁਹਾਨੂੰ ਦਾਖਲਾ ਮਿਲ ਜਾਊਗਾ। 5 ਸਾਲਾਂ ਲਈ 65 ਲੱਖ ਰੁਪਈਆ ਕਾਲਜਾਂ ਨੇ ਮੰਗਿਆ। ਉਹ ਚਲੇ ਗਿਆ CMC 'ਚ ਈਸਾਈਆਂ ਕੋਲ। ਉਹਨਾਂ ਨੇ ਕਿਹਾ ਜੀ ਕਿ ਸਾਡਾ ਰੇਟ ਵੀ 65 ਲੱਖ ਰੁਪਈਆ, 4.5, 5 ਸਾਲ ਦਾ। ਤੋ ਬੱਚੇ ਨੇ ਕਿਹਾ ਜੀ ਕੋਈ ਰਿਆਇਤ? ਉਹ ਕਹਿੰਦੇ ਇੱਥੇ ਰਿਆਇਤ ਸਿਰਫ ਈਸਾਈਆਂ ਲਈ ਆ, ਉਹ 45 ਲੱਖ ਰੁਪਈਆ ਦਊਗਾ ਜਿਹੜਾ ਈਸਾਈ ਹੋਊਗਾ। ਹੁਣ ਜਿਹੜਾ ਬੱਚਾ ਈਸਾਈ ਬਣੂਗਾ, 45 ਲੱਖ ਦੇ ਕੇ ਬਣ ਸਕਦਾ, ਲੈ ਸਕਦਾ? 45 ਲੱਖ ਰੁਪਈਆ ਈਸਾਈ ਲਈ ਤੇ 65 ਲੱਖ ਰੁਪਈਆ ਆਮ ਲਈ। ਉਹ ਮੁੜ ਕੇ ਚਲੇ ਗਿਆ ਸਿੱਖ ਅਦਾਰਾ ਸਮਝ ਕੇ ਗੁਰੂ ਰਾਮਦਾਸ। ਉਹ ਕਾਊਂਟਰ ਤੇ ਗਿਆ ਜਿੱਥੇ ਫੀਸ ਜਮ੍ਹਾਂ ਕਰਾਈ ਦੀ ਆ। ਉਹਨਾਂ ਨੂੰ ਕਿਹਾ ਜੀ ਮੈਂ ਇੱਥੇ ਪੜ੍ਹਨਾ ਚਾਹੁੰਦਾ, ਮੇਰੀ ਫੀਸ? ਕਹਿੰਦੇ 85 ਲੱਖ ਰੁਪਈਆ। ਉਹ ਕਹਿੰਦੇ ਜੀ DMC ਦੇ ਵਿੱਚ, CMC ਦੇ ਵਿੱਚ, ਜੀਰਕਪੁਰ, ਜਲੰਧਰ ਦੇ ਵਿੱਚ 65 ਲੱਖ ਆਮ ਆਦਮੀ ਲਈ ਆ ਤੇ 45 ਲੱਖ ਈਸਾਈ ਆਪਣੇ ਬੱਚੇ ਲਈ ਦਿੰਦੇ, ਤੁਸੀਂ ਸਿੱਖ ਹੋ, ਤੁਸੀਂ ਮੇਰੇ ਤੋਂ 85 ਲੱਖ ਮੰਗ ਰਹੇ ਹੋ। ਕਹਿੰਦੇ ਉੱਥੇ ਹੀ ਜਾ ਕੇ ਲੈ ਲਾ। ਆਹ ਜਵਾਬ ਸੀਗਾ ਕਿ ਉਹ ਈਸਾਈਆਂ ਦੇ ਜਾ ਕੇ ਲੈ ਲਾ। ਅੱਜ ਦੀ ਤਰੀਕ 'ਚ ਇਹ ਗੱਲ ਆ। ਆਪਾਂ ਕਿੱਥੇ ਦੇਣ ਦੇ ਪਾਵਾਂਗੇ ਗਿਆਨੀ ਦਿੱਤ ਸਿੰਘ ਦਾ ਤੇ ਉਹਨਾਂ ਸਰਦਾਰਾਂ ਦਾ, ਜਿਨ੍ਹਾਂ ਨੂੰ ਸੱਤ ਸਿਤਾਰੇ ਕਹਿ ਕੇ ਅਸੀਂ ਯਾਦ ਕਰਦੇ ਹਾਂ, ਜਿਨ੍ਹਾਂ ਨੇ ਸਿੰਘ ਸਭਾ ਲਹਿਰ ਬਣਾਈ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਕਿਤੇ ਨਾ ਕਿਤੇ ਅੱਜ ਸਾਡੀ ਪੀਲੀ ਤੇ ਦਸਤਾਰ ਨੀਲੀ ਦਿਖਦੀ ਹੈ, ਅੰਮ੍ਰਿਤਧਾਰੀ ਦੇਖਦੇ ਹਾਂ ਅਸੀਂ। ਜਿਹੜਾ ਖਾਲਸਾ ਕਾਲਜ ਬਣਿਆ, ਖਾਲਸਾ ਕਾਲਜ 100 ਸਾਲ, 1.25 ਸਾਲ ਹੋ ਗਿਆ, 125 ਸਾਲ, ਉਹ ਵੀ ਇਹਨਾਂ ਸਰਦਾਰਾਂ ਨੇ ਬਣਾਇਆ ਤੇ ਵੱਡੇ ਵੱਡੇ ਰਾਜਿਆਂ ਨੇ ਦਿਲ ਖੋਲ੍ਹ ਕੇ ਦਾਨ ਦਿੱਤੇ। ਫਰੀਦਕੋਟ ਦੇ ਰਾਜੇ ਨੇ, ਪਟਿਆਲੇ ਦੇ ਰਾਜੇ ਨੇ, ਕਪੂਰਥਲੇ ਦੇ ਰਾਜੇ ਨੇ, ਉਹ ਉੱਥੇ ਇਹਨਾਂ ਦੇ ਹਾਊਸ ਬਣੇ ਹੋਏ ਨੇ ਹਾਲੇ ਵੀ ਇਹਨਾਂ ਦੇ ਨਾਵਾਂ ਦੇ। 31,000 ਰੁਪਇਆ ਦਿੱਤਾ ਇੱਕ ਜਿਹੜਾ ਮਜੀਠੀਆ ਸਰਦਾਰ ਸੀ ਬਾਬਾ ਸੁੰਦਰ ਸਿੰਘ, ਜਿਹੜਾ ਅੰਗਰੇਜ਼ਾਂ ਦਾ ਟਾਊਟ ਜਿਹਨੂੰ ਕਿਹਾ ਜਾਂਦਾ ਹੈ, ਉਹਨੂੰ ਆਨਰੇਰੀ ਸਕੱਤਰ ਵੀ ਬਣਾਇਆ, ਸਰ ਬਹਾਦਰ ਦਾ ਖਿਤਾਬ ਵੀ ਦਿੱਤਾ ਹੈ, ਉਹਨੇ 31,000 ਦਿੱਤਾ। ਜ਼ਮੀਨਾਂ ਲੋਕਾਂ ਨੇ ਦਾਨ ਦਿੱਤੀਆਂ, ਖਾਸ ਕਰਕੇ ਕੋਟ ਖਾਲਸਾ ਪਿੰਡ ਦੀ ਜ਼ਮੀਨ ਬਹੁਤਾਤ ਦੇ ਵਿੱਚ ਉਹਨਾਂ ਨੂੰ ਮਿਲੀ। ਪਿੰਡਾਂ 'ਚੋਂ ਲੋਕਾਂ ਨੇ ਸ਼ਰਮਦਾਨ ਦਿੱਤਾ, 8 ਆਨੇ ਚੁੱਲ੍ਹਾ ਟੈਕਸ ਦਿੱਤਾ ਤੇ ਨਾਲ ਆਪਣਾ ਸ਼ਰਮਦਾਨ ਦੀ ਸੇਵਾ ਲਿਖਵਾਈ ਕਿ ਇੰਨੇ ਮਹੀਨੇ ਮੈਂ ਸੇਵਾ ਕਰੂੰਗਾ। ਇਹ ਵਜ੍ਹਾ ਦੇਖ ਕੇ ਜਿਹੜਾ ਗਵਰਨਰ ਸੀਗਾ ਪੰਜਾਬ ਦਾ ਗੋਰਾ, ਉਹਨੇ ਲਾਹੌਰ ਤੋਂ ਆ ਕੇ ਇੱਥੇ ਐਲਾਨ ਕੀਤਾ ਕਿ ਇਸ ਖਾਲਸਾ ਕਾਲਜ ਦੇ ਵਿੱਚ ਜਿਹੜਾ ਕੋਟ ਖਾਲਸਾ, ਇਸ ਪਿੰਡ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਊਗਾ। ਇਹ ਕਿਉਂਕਿ ਦਾਨ ਦੇ ਪੈਸੇ ਨਾਲ ਬਣਾਇਆ, ਤੁਸੀਂ ਦਿਲ ਖੋਲ੍ਹ ਕੇ ਦਾਨ ਦਿੱਤਾ ਇੱਥੇ। ਉਸ ਖਾਲਸਾ ਕਾਲਜ ਦੇ ਵਿੱਚੋਂ ਹੀ 500 ਏਕੜ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਜ਼ਮੀਨ ਵੇਚੀ ਖਾਲਸਾ ਕਾਲਜ ਨੇ, ਸਰਕਾਰ ਨੂੰ ਦਿੱਤੀ, ਜਦੋਂ 69 ਈਸਵੀ ਨੂੰ ਇਹ ਯੂਨੀਵਰਸਿਟੀ ਬਣੀ। ਉਹ ਖਾਲਸਾ ਕਾਲਜ ਜਿਹਦੇ ਲਈ ਭੱਠੇ ਬਣੇ, ਤੇ ਉਹਦਾ ਆਰਕੀਟੈਕਟ ਰਾਮ ਸਿੰਘ, ਜਿਹਦੀ ਆਰਕੀਟੈਕਟ ਦੇਖਣ ਲਈ ਮਹਾਰਾਣੀ ਜਦੋਂ ਆਈ ਇੰਗਲੈਂਡ ਤੋਂ, ਉਹ ਖਾਸ ਕਰਕੇ ਉਹਦੀ ਗੱਡੀ ਅੱਗੋਂ ਦੀ ਕੱਢੀ ਕਿ ਮੈਂ ਰਾਮ ਸਿੰਘ ਦਾ ਇਹ ਬਣਿਆ ਦੇਖਣਾ। ਉਹਨੂੰ ਸਰ ਬਹਾਦਰ ਦਾ ਖਿਤਾਬ ਦਿੱਤਾ ਸੀ। ਉਹ ਬੜਾ ਵੱਡਾ ਆਰਕੀਟੈਕਟ ਸੀ। ਉਹਦੀਆਂ ਬਿਲਡਿੰਗਾਂ ਅੱਜ ਵੀ, ਇੱਕ ਅੱਧਾ ਕੁ ਜਿਹੜਾ ਰਾਣੀ ਦਾ ਹਾਊਸ, ਉਹ ਵੀ ਉਹਨੇ ਬਣਾਇਆ ਸੀ ਇੰਗਲੈਂਡ ਜਾ ਕੇ। ਉਹ ਜਿਹੜਾ ਖਾਲਸਾ ਕਾਲਜ ਆ, ਅੱਜ ਉਹ ਵੀ ਬਾਦਲ ਦੇ ਕੁੜਮਾਂ ਦੀ ਜਾਇਦਾਦ ਬਣ ਗਿਆ। ਜਿਹੜੇ ਖਾਲਸਾ ਕਾਲਜ ਲਈ ਚੁੱਲ੍ਹਾ ਟੈਕਸ ਲੱਗੇ, ਸ਼ਰਮਦਾਨ ਹੋਏ, ਜ਼ਮੀਨਾਂ ਦਾਨ ਦਿੱਤੀਆਂ, ਜ਼ਮੀਨਾਂ ਦਾਨ ਦੇਣ ਕਰਕੇ ਉਹ ਮੈਂਬਰ ਬਣੇ। ਫਿਰ ਰਾਜਿਆਂ ਨੇ ਬਹੁਤ ਖੁੱਲ੍ਹੇ ਹੱਥ ਨਾਲ ਪੈਸੇ ਦਿੱਤੇ, ਗਿਆਨੀ ਦਿੱਤ ਸਿੰਘ, ਗੁਰਮੁਖ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਵਰਗਿਆਂ ਨੇ ਦਵਾਏ। ਅੱਜ ਉਹ ਇੱਕ ਪਰਿਵਾਰ ਦੀ ਮਲਕੀਅਤ ਬਣਿਆ ਬੈਠਾ ਜੀ। ਉਹਨਾਂ ਨੇ ਉਹਦੀ ਯੂਨੀਵਰਸਿਟੀ ਬਣਾਤੀ। ਉਹ ਚੰਗਾ ਹੋਇਆ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨੇ ਰੱਦ ਕਰਤੀ ਮਤਾ ਪਾ ਕੇ। ਹੁਣ ਇਹ ਵੀ ਕੇਸ ਲੈ ਕੇ ਇਹ ਪਰਿਵਾਰ ਸੁਪਰੀਮ ਕੋਰਟ 'ਚ ਗਿਆ ਕਿ ਨਹੀਂ, ਇਹ ਸਾਡਾ ਹੱਕ ਬਣਦਾ। ਤੇ ਉਹਦੀ ਡੀਡ ਕੀ ਆ? ਨੌ ਮੈਂਬਰੀ ਹੋਊਗੀ ਐਗਜ਼ੈਕਟਿਵ, ਤੇ ਉਹਦੇ ਵਿੱਚ ਛੇ ਮੈਂਬਰਾਂ ਦਾ ਕੋਰਮ ਪੂਰਾ ਹੋ ਜਾਊਗਾ। ਤੇ ਛੇ ਮੈਂਬਰ ਕਿਹੜੇ ਨੇ? ਇੱਕ ਤਾਂ ਸੁਖਬੀਰ ਬਾਦਲ ਨੂੰ ਬਣਾ ਲਿਆ ਮੈਂਬਰ, ਇੱਕ ਉਹਦੀ ਘਰਵਾਲੀ ਨੂੰ ਬਣਾ ਲਿਆ, ਦੋ ਪੁੱਤਰ ਉਹਦੇ ਆਪਣੇ ਸਤਿਆਜੀਤ ਸਿੰਘ ਦੇ, ਉਹਦੇ ਸਹੁਰੇ ਦੇ, ਸਾਲੇ ਦੇ ਸੁਖਬੀਰ ਦੇ, ਪੰਜਵਾਂ ਉਹ ਆਪ। ਪੰਜ ਮੈਂਬਰ ਤੇ ਇਹੀ ਹੋ ਗਏ, ਇੱਕ ਹੋਰ ਪਾਉਣ ਤੇ ਜੋ ਮਰਜ਼ੀ ਕਰ ਲੈਣ। ਉਹ ਡੀਡ 'ਚ ਲਿਖਿਆ ਕਿ ਇਸ ਨੂੰ ਨਾ ਚੱਲਣ ਤੇ ਵੇਚਿਆ ਜਾ ਸਕਦਾ ਯੂਨੀਵਰਸਿਟੀ ਨੂੰ, ਇਹਨੂੰ ਲੀਜ਼ ਤੇ ਵੀ ਦਿੱਤਾ ਜਾ ਸਕਦਾ। ਮਤਲਬ ਕਹਿਣ ਦਾ ਕਿ ਜੇ ਇਸੇ ਤਰ੍ਹਾਂ ਦਾ ਹਾਲ ਰਿਹਾ, ਇਸੇ ਤਰ੍ਹਾਂ ਹੀ ਕਮੇਟੀ ਬਿਨਾਂ ਸਰਕਾਰ ਨੇ ਇਲੈਕਸ਼ਨ ਕਰਾਇਆ ਤਾਂ ਉਹਨਾਂ ਦੇ ਸਪੁਰਦ ਕਰੀ ਰੱਖੀ, ਤੇ ਸਾਡੀ ਖਾਲਸਾ ਕਾਲਜ ਵਰਗੀ ਵਿਰਾਸਤ ਜਿਹੜੀ ਉਹ ਤੋਂ ਬਾਅਦ ਅਸੀਂ ਬਣਾ ਹੀ ਨਹੀਂ ਪਾਏ ਕੋਈ, ਨਾ ਕਮੇਟੀ ਬਣਾ ਪਾਈ ਕਿਤੇ, ਉਹ ਵੀ ਜਾਂਦੀ ਰਹਿਣੀ ਹੈ। ਇਹ ਸਾਡੇ ਲਈ ਬੜਾ ਮਾੜਾ ਸਮਾਂ ਗੁਜ਼ਰ ਰਿਹਾ ਜਿਹਦੇ ਵਿੱਚ ਅਸੀਂ ਗੁਜ਼ਰ ਰਹੇ। ਉਹ ਸਮਾਂ ਬਹੁਤ ਚੰਗਾ ਸੀ, ਪਰ ਉਸ ਸਮੇਂ 'ਚ ਵੀ ਦੇਖੋ, 1873 ਦੇ ਵਿੱਚ ਚਾਰ ਬੱਚਿਆਂ ਨੇ ਮਰਜ਼ੀ ਨਾਲ ਈਸਾਈ ਬਣਨਾ ਮਨਜ਼ੂਰ ਕੀਤਾ। ਪਰ ਅੱਜ ਤੁਸੀਂ ਪਤਾ ਹੀ ਨਹੀਂ ਕਿੰਨੇ ਕੁ ਚੌਂਕੜੀਆਂ ਜਾ ਰਹੀਆਂ ਨੇ। ਉਹ ਜਾ ਰਹੀਆਂ ਨੇ ਪੜ੍ਹਾਈ ਕਰਕੇ। ਸਾਡੇ ਪਿੰਡਾਂ 'ਚ ਐਜੂਕੇਸ਼ਨ ਖਤਮ ਹੋ ਚੁੱਕੀ ਆ। ਗਰੀਬੀ ਦੇ ਵਿੱਚ ਬੱਚਾ ਪੜ੍ਹਾਇਆ ਨਹੀਂ ਜਾ ਸਕਦਾ, ਫੀਸਾਂ ਬਹੁਤ ਹੋ ਗਈਆਂ। 10ਵੀਂ ਕੋਈ ਪਾਸ ਨਹੀਂ ਕਰਦਾ, ਫੇਲ ਹੋ ਕੇ, ਪਾਸ ਹੋ ਕੇ ਸਕੂਲ ਛੱਡ ਜਾਂਦੇ ਨੇ। ਤੇ ਸਾਡੀ ਪੰਜਾਬ ਦੀ ਹਾਲਾਤ ਕਿੱਥੋਂ ਸੁਧਰਨੇ ਨੇ? ਸਾਡਾ ਬੱਚਾ ਕੋਈ ਅਫਸਰ ਕਿਵੇਂ ਬਣ ਸਕਦਾ? ਇਹਦੇ ਲਈ ਤੁਹਾਨੂੰ ਸੋਚਣਾ ਪੈਣਾ, ਤੁਹਾਨੂੰ ਪੇਨ ਲੈਣੀ ਪੈਣੀ ਆ। ਅਸੀਂ ਪਹਿਰਾ ਦਿੰਦਿਆਂ ਚਲੇ ਜਾਣਾ।